ਪੰਜਾਬੀ ਬਾਈ ਮਾਡਲ ਹੈ।
ਹਾਂ, ਦੋ ਹਜ਼ਾਰ ਬਾਈ ਮਾਡਲ, ਬਾਈ ਦੇ ਵੀ ਲਾਸਟ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਚੱਲਿਆ ਦੋ ਸੌ ਘੰਟਾ ਜੀ।
ਨਹੀਂ, ਇਹ ਤਾਂ ਮਤਲਬ ਬਿਲਕੁਲ ਫਿਰ ਤਾਂ ਛਿੱਕੇ ਬੰਦੇ ਨਵੇਂ ਟਰੈਕਟਰ ਪਿਆ।
ਦੋ ਸੌ। ਹਾਂ, ਇਹਦਾ ਨਵਾਂ ਟਰੈਕਟਰ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ।
ਹਾਂਜੀ,
ਬਾਕੀ ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ।
ਇਹ ਟਰੈਕਟਰ ਨਵਾਂ ਆਉਂਦਾ ਪੂਰਾ ਹੀ ਇਹ ਤਾਂ।
ਹੈ, ਇਹ ਤਾਂ ਬਿਲਕੁਲ ਹਾਂ, ਪੰਜ ਪੀਸ ਪਿਆ ਤੁਸੀਂ ਸੋਹੂ ਦਿਖਾ ਦੇ ਕਰੀ ਚੰਗੀ ਤਰ੍ਹਾਂ।
ਮੈਂ ਨਵਾਂ ਟਰੈਕਟਰ ਇਹਦਾ ਪੂਰਾ। ਹੂੰ ਇਹ ਹੈ ਵੀ ਟੌਪ ਮਾਡਲ ਦੇ, ਥ੍ਰੀ ਸਪੀਡ ਆ, ਸ਼ਟਲ ਗੇਅਰ ਆ।
ਇਹ ਟਰੈਕਟਰ ਦੀ ਕਾਫੀ ਡਿਮਾਂਡ ਰਹਿੰਦੀ ਹੈ, ਤੁਹਾਨੂੰ ਪਤਾ ਵੀ ਕਾਲੇ ਢਿੱਡ ਵਾਲਾ ਜੌਂਡੀਅਰ ਇਹ ਵੀ ਬਹੁਤ ਘੱਟ ਮਿਲਦਾ ਵੀ ਥੋੜੀ ਪੀਸ ਆਈ ਤੇ ਜੀ।
ਹਾਂਜੀ, ਇਹ ਪੰਜ ਮਾਡਲ ਹੈ ਜੀ।
ਇਹ ਪੰਜ ਮਾਡਲ ਦੇ ਵਿੱਚ ਆ।
ਹਾਂਜੀ,
ਤੇ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਜੀ?
ਇੰਜਨ ਗੇਅਰ ਦਾ ਪੂਰਾ ਓਕੇ ਜੀ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ,
ਬਾਕੀ ਟਾਇਰ ਟੂਰ ਇਹ ਵੀ ਬੜੇ ਚੰਗੀ ਕੰਡੀਸ਼ਨ ਦੇ ਵਿੱਚ ਪਏ ਨੇ, ਤੁਸੀਂ ਦੇਖ ਸਕਦੇ ਹੋ ਲਗਭਗ।
ਹਾਂ, ਇੰਜਨ ਗੇਅਰ ਦਾ ਚਾਹੇ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਵੇ।
ਅੱਛਾ ਜੀ।
ਹਾਂ, ਇੰਜਨ ਗੇਅਰ ਪੂਰਾ ਵਧੀਆ ਟਰੈਕਟਰ। ਇਹ ਟਰੈਕਟਰ ਮੰਨ ਕੇ ਚਲੋ ਟਾਇਰ ਮਗਰਲੇ ਨਾਲ ਦੀ ਨਾ ਟਰੈਕਟਰ ਦੇ ਜੀ।
ਨਾਲ ਦੇ ਵੀ ਘੱਟ ਚੱਲਿਆ ਹੋਇਆ ਇਹ।
ਹਾਂ, ਘੱਟ ਚੱਲਿਆ ਟਰੈਕਟਰ, ਛੱਤੀ ਸੌ ਘੰਟੇ ਚੱਲਿਆ ਹੋਇਆ ਜੀ ਨਾਲ। ਨਾਲ ਦੀ ਟਾਇਰ ਟਰੈਕਟਰ ਦੇ ਖੁੱਲੇ ਖੱਲੇ ਨਹੀਂ ਆਇਆ ਜੀ।
ਠੀਕ ਹੈ, ਠੀਕ। ਮੋਢੇ ਟਾਇਰ ਤਾਂ ਲਗਭਗ ਨਵੇਂ ਵਰਗੇ ਪਏ ਨੇ ਨਾ ਜੀ।
ਹਾਂ, ਮੁੱਲ ਨਵੇਂ ਐਮ ਆਰ ਐਫ ਲਿਖਿਆ ਹੋਇਆ ਟਾਇਰਾਂ ਤੇ।
ਤੇ ਕਿੰਨੇ ਦਾ ਬਣ ਜੂਗਾ ਜੀ ਇਹ?
ਇਹ ਦੋ ਲੱਖ ਪੰਦਰਾਂ ਹਜ਼ਾਰ ਦਾ।
ਦੋ ਲੱਖ ਪੰਦਰਾਂ ਹਜ਼ਾਰ ਦਾ ਬਣ ਜੂਗਾ ਜੀ। ਇਹ ਵੀ ਟਾਇਰ ਟੂਰ ਚੈੱਕ ਕਰਾ ਦੇ, ਰੇਡੀਅਲ ਟਾਇਰ ਪਏ ਹੋਏ ਨੇ।
ਟਾਇਰ ਤਾਂ ਨਵੇਂ ਨਹੀਂ ਚਾਰੇ ਇਹਦੇ।
ਹਾਂ, ਨਵੇਂ ਚਾਰੇ ਟਾਇਰ ਨੇ। ਬਾਕੀ ਹੁੱਡ ਲੱਗੀ ਹੋਈ ਹੈ, ਉੱਪਰ ਸਿਸਟਮ ਲੱਗਿਆ ਹੋਇਆ। ਤੇ ਵੀਰ ਜੀ ਕਿੰਨੇ ਦਾ ਬਣੂਗਾ ਜੀ?
ਇਹ ਤਿੰਨ ਅੱਸੀ ਡਿਮਾਂਡ ਆ, ਬਾਕੀ ਹੋ ਜੂ ਜੀ ਮੌਕੇ ਤੇ।
ਤਿੰਨ ਅੱਸੀ ਡਿਮਾਂਡ ਆ, ਬਾਕੀ ਹੋ ਜਾਊਗਾ।
ਹਾਂ, ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹ ਕਿੰਨੇ ਮਾਡਲ ਆ ਜੀ? ਦੋ ਹਜ਼ਾਰ ਵੀਹ ਮਾਡਲ ਟਰੈਕਟਰ।
ਹਾਂ,
ਤੁਸੀਂ ਟਾਇਰ ਚੈੱਕ ਕਰ ਸਕਦੇ ਹੋ, ਮੂਹਰਲੇ ਟਾਇਰ ਤਾਂ
ਟਾਇਰ ਬੰਦੇ ਰੇਡੀਅਲ ਪਵਾ ਤੇ ਚਾਰੇ, ਮਗਰਲੀ ਵੀ ਲੈਂਸ ਤੇ ਅਗਲੇ ਵੀ।
ਠੀਕ ਹੈ ਜੀ।
ਹਾਂਜੀ,
ਇਹ ਤਾਂ ਮਤਲਬ ਮੁੱਢਲਾ ਬ੍ਰਾਂਡ ਨਿਊ ਨੇ ਨਾ ਜੀ।
ਹਾਂ ਜੀ, ਹਾਂ
ਇਹ ਪਿਛਲੇ ਵੀ ਲਗਭਗ ਹੈਗੇ ਨੇ ਅੱਸੀ ਨੱਬੇ ਪਰਸੈਂਟ ਟਾਇਰ।
ਹਾਂ,
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਣੇ ਨਾਲ ਅੱਜ ਵੀਰ ਨੇ ਹੁਸੈਨਪੁਰਾ ਟਰੈਕਟਰ ਤੋਂ। ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਟਰੈਕਟਰਾਂ ਦੀ ਵੀਡੀਓ ਬਣਾਉਂਦੇ ਰਹਿੰਦੇ ਆ। ਵੀਰ ਜੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਤੁਹਾਡਾ ਵੀ ਧੰਨਵਾਦ ਜੀ ਆਇਆਂ।
ਵੀਰ ਜੀ ਬੜਾ ਆਪਣਾ ਮੇਨ ਲੋਕੇਸ਼ਨ ਤੇ ਆਪਣਾ ਐਡਰੈਸ ਦੱਸ ਦਿਓ।
ਆਪਣਾ ਪਿੰਡ ਸੈਨਪੁਰਾ ਜੀ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹ ਮੰਨ ਕੇ ਚੱਲੋ ਪਟਿਆਲਾ ਰੋਡ ਤੋਂ ਦੋ ਕਿਲੋਮੀਟਰ ਹੈ ਪਿੰਡ ਆਪਣਾ, ਲੰਬੜਦਾਰ ਢਾਬੇ ਕੋਲੋਂ ਰਾਹ ਮੁੜਦਾ।
ਠੀਕ ਹੈ ਜੀ।
ਹਾਂ, ਪਟਿਆਲਾ ਰੋਡ ਤੋਂ ਆਦਮਪੁਰ ਪਿੰਡ ਤੋਂ।
ਤੇ ਕਿੰਨੇ ਕੁ ਟਰੈਕਟਰ ਖੜੇ ਹੋਣਗੇ ਜੀ ਆਪਣੇ ਕੋਲ ਇਸ ਵਕਤ?
ਟਰੈਕਟਰ ਆਪਣੇ ਕੋਲ ਵੀਹ ਬਾਈ ਹੋਣਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਾਂ ਇਹ ਤੋਂ ਕਰੀਏ ਆਪਣਾ ਸ਼ੁਰੂ ਜੀ।
ਜੀ,
ਜੌਂਡੀਅਰ ਬਵੰਜਾ ਦਸ। ਤੇ ਕਿੰਨੇ ਮਾਡਲ ਟਰੈਕਟਰ ਹੈ ਵੀਰ ਜੀ ਇਹ?
ਇਹ ਦੋ ਹਜ਼ਾਰ ਵੀਹ ਮਾਡਲ।
ਵੀਹ ਮਾਡਲ।
ਹਾਂਜੀ,
ਕਿੰਨਾ ਕੁ ਚੱਲਿਆ ਬਾਈ ਇਹ ਪਤਾ ਹੈ?
ਇਹ ਤੇਰਾਂ ਸੌ ਘੰਟਾ ਜੀ।
ਤੇਰਾਂ ਸੌ ਘੰਟੇ ਚੱਲਿਆ ਹੋਇਆ, ਨਾਲ ਦੇ ਟਾਇਰ ਨੇ।
ਨਾਲ ਦੀ ਟਾਇਰ ਨੇ।
ਤੇ ਕਿੰਨੇ ਕੁ ਡਿਮਾਂਡ ਮੁੰਡੇ ਤੇ ਕਿੰਨੇ ਦਾ ਬਣ ਜੂਗਾ ਜੀ?
ਇਹ ਸੱਤ ਲੱਖ ਦਾ ਜੀ।
ਸੱਤ ਲੱਖ ਦਾ ਟਰੈਕਟਰ, ਨੰਬਰ ਪੰਜਾਬ ਹੈ ਜੀ।
ਇਹ ਹਾਂ, ਨੰਬਰ ਸਾਰੀ ਪੰਜਾਬ ਨੇ ਟੋਟਲੀ।
ਆਪਣੇ ਸਾਰੇ ਪੰਜਾਬ ਰੱਖਦੇ ਆ।
ਹਾਂ, ਨੰਬਰ ਹੋਣਗੇ ਪੰਜਾਬ।
ਠੀਕ ਹੈ, ਠੀਕ ਹੈ ਜੀ। ਬਾਕੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਨਵਾਂ ਹੀ ਪਿਆ।
ਹਾਂ,
ਤੇ ਦੂਜਾ
ਇਹ ਬਾਈ ਮਾਡਲ ਹੈ ਜੀ।
ਪੰਜਾਬੀ ਬਾਈ ਮਾਡਲ ਹੈ।
ਹਾਂ, ਦੋ ਹਜ਼ਾਰ ਬਾਈ ਮਾਡਲ, ਬਾਈ ਦੇ ਵੀ ਲਾਸਟ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਚੱਲਿਆ ਦੋ ਸੌ ਘੰਟਾ ਜੀ।
ਨਹੀਂ, ਇਹ ਤਾਂ ਮਤਲਬ ਬਿਲਕੁਲ ਫਿਰ ਤਾਂ ਛਿੱਕੇ ਬੰਦੇ ਨਵੇਂ ਟਰੈਕਟਰ ਪਿਆ।
ਦੋ ਸੌ। ਹਾਂ, ਇਹਦਾ ਨਵਾਂ ਟਰੈਕਟਰ।
ਤੇ ਕਿੰਨੀ ਕੁ ਡਿਮਾਂਡ ਡਮੂੰਡ ਕਰਦੇ ਆਪਾਂ ਜੀ?
ਇਹ ਨੌ ਸੱਤਰ ਦਾ ਜੀ।
ਤੁਸੀਂ ਟਾਇਰ ਟਾਇਰ ਵੀ ਦਿਖਾ ਦੇ, ਨਵੇਂ ਟਾਇਰ ਪਏ ਨੇ।
ਇਹ ਹੁਣ ਆਉਂਦਾ ਵੀ ਨਾ, ਇਹ ਬੰਦ ਹੋ ਗਿਆ ਹੁਣ।
ਇਹ ਬੰਦ ਹੋ ਗਿਆ ਹੁਣ ਤਾਂ ਸੀ ਆਰ ਡੀ ਦੇ ਵਿੱਚ ਆ ਗਿਆ ਨਾ ਜੀ।
ਇਹ ਸੀ ਆਰ ਟੀ ਆਉਂਦਾ। ਹਾਂ
ਹਾਂਜੀ ਹਾਂਜੀ, ਉਹ ਤਾਂ ਸੌ ਵੀ ਦੂਸਰੇ ਕਲਰ ਦੇ ਵਿੱਚ ਆਉਂਦਾ ਜੀ।
ਹਾਂ, ਇਹਦਾ ਫਰਕ ਬਹੁਤ।
ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਅਗਲਾ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਇੱਕੀ ਮਾਡਲ ਹੈ।
ਦੋ ਹਜ਼ਾਰ ਇੱਕੀ ਮਾਡਲ, ਪੰਜਾਬ ਨੰਬਰ ਆ।
ਹਾਂ, ਪੰਜਾਬ ਨੰਬਰ ਹੈ ਵੀ।
ਮੁੱਢਲੇ ਟਾਇਰ ਹੈਗੇ ਨੇ ਬ੍ਰਾਂਡ ਨਿਊ ਤੇ ਪਿਛਲੇ ਟਾਇਰ ਵੀ ਲਗਭਗ ਪੰਜਾਹ ਪਰਸੈਂਟ ਟਾਇਰ ਪਏ ਨੇ, ਹਨਾ ਜੀ।
ਹਾਂ ਹਾਂ
ਸੋਲਾਂ ਨਾਲ ਅਠਾਈ ਦੇ ਟਾਇਰਾਂ ਦੇ ਵਿੱਚ ਆ। ਇਹ ਪ੍ਰੈਸ਼ਰ ਸਟੀਅਰਿੰਗ ਵਾਲਾ ਹੈ ਨਾ ਜੀ?
ਹਾਂ, ਟੌਪ ਮਾਡਲ ਚ।
ਤਾਂ ਮਾਡਲ ਆ, ਪੰਜ ਸਟਾਰ ਆ, ਸੋਲਾਂ ਦੇ ਟਾਇਰ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ।
ਸੋਲਾਂ ਦੇ ਟਾਇਰਾਂ ਵਾਲਾ, ਡਿਸਟ੍ਰੀਬਿਊਟਰ ਵਾਲਾ। ਹਾਂ,
ਤੇ ਕਿੰਨੇ ਦਾ ਬਣ ਜੂਗਾ ਜੀ?
ਇਹ ਸਵਾ ਛੇ ਲੱਖ ਦਾ ਜੀ, ਛੇ ਪੰਜ ਛੇ।
ਸਵਾ ਛੇ ਲੱਖ ਦਾ।
ਹਾਂ
ਠੀਕ ਹੈ, ਠੀਕ ਹੈ ਜੀ। ਸਾਰੀ ਇਸ ਲੱਗੀ ਹੋਈ ਹੈ।
ਹਾਂ।
ਤੇ ਅਗਲਾ ਆ ਗਿਆ ਜੀ ਸੋਨਾਲੀਕਾ ਸਿਕੰਦਰ ਸੱਤ ਸੌ ਪੰਜਾਹ,
ਇਹ ਦੋ ਹਜ਼ਾਰ ਵੀਹ ਮਾਡਲ ਹੈ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ।
ਹਾਂਜੀ।
ਬਾਕੀ ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ
ਇਹ ਟਰੈਕਟਰ ਨਵਾਂ ਆਉਂਦਾ ਪੂਰਾ ਹੀ ਇਹ ਤਾਂ।
ਹੈ।
ਮੈਂ ਨਵਾਂ ਟਰੈਕਟਰ ਹੈ ਇਹ ਤਾਂ ਪੂਰਾ।
ਇਹ ਤਾਂ ਬਿਲਕੁਲ ਹਾਂ, ਪੰਜ ਪੀਸ ਪਿਆ ਤੁਸੀਂ ਸੋਹੂ ਦਿਖਾ ਦੇ ਕਰੀ ਚੰਗੀ ਤਰ੍ਹਾਂ।
ਹੂੰ। ਇਹ ਹੈ ਵੀ ਟੌਪ ਮਾਡਲ ਦੇ, ਥ੍ਰੀ ਸਪੀਡ ਆ, ਸ਼ਟਲ ਗੇਅਰ ਆ।
ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ, ਮਤਲਬ ਵੀ ਹੋਣਗੇ ਸੱਤਰ ਅੱਸੀ ਪਰਸੈਂਟ ਟਾਇਰ ਹੈ ਨਾ ਜੀ ਆਰਾਮ ਨਾਲ।
ਹਾਂ, ਅੱਸੀ ਪਰਸੈਂਟ ਟਾਇਰ ਹੋਣਗੇ।
ਤੇ ਇਹ ਸਿੰਪਲ ਦੇ ਵਿੱਚ ਉਹ ਤੇ ਥ੍ਰੀ ਸਪੀਡ ਦੇ ਵਿੱਚ ਜੀ?
ਨਾ, ਥ੍ਰੀ ਸਪੀਡ ਵਾਲਾ, ਸ਼ਟਲ ਗੇਅਰ ਆ, ਫੁੱਲ ਟੌਪ ਮਾਡਲ ਵਾਲਾ।
ਅੱਛਾ, ਮਤਲਬ ਵੀ ਸਰ ਦੇ ਵਿੱਚ ਵੀ ਆ ਜੀ।
ਹਾਂ, ਸ਼ਟਲ ਵੀ ਆ, ਥ੍ਰੀ ਸਪੀਡ ਵੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਸਾਰੇ ਫੰਕਸ਼ਨ ਕੋਲ।
ਇਹ ਕਿੰਨੇ ਦਾ ਬਣ ਜੂਗਾ ਜੀ?
ਇਹ ਸਾਢੇ ਪੰਜ ਲੱਖ ਕਹਿੰਦੇ ਆ, ਬਾਕੀ ਹੋ ਜੂ ਮੌਕੇ ਤੇ।
ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਅਗਲੇ ਇੱਕ ਵਾਰ ਫਿਰ ਤੋਂ ਆ ਗਿਆ ਸੋਨਾਲੀਕਾ ਪੰਜਾਹ।
ਇਹ ਤਿੰਨ ਸਿਲੰਡਰ ਚ ਆ ਗਿਆ ਪੰਜਾਹ ਜਿਹੜਾ।
ਇਹ ਤਿੰਨ ਸਿਲੰਡਰ ਦੇ ਵਿੱਚ ਉਹ ਚਾਰ ਦੇ ਵਿੱਚ ਹੈ ਜੀ।
ਹਾਂ, ਉਹ ਟੌਪ ਮਾਡਲ।
ਠੀਕ ਹੈ, ਠੀਕ ਹੈ ਜੀ।
ਇਹ ਉੱਨੀ ਮਾਡਲ ਹੈ।
ਇਹ ਉੱਨੀ ਮਾਡਲ ਹੈ ਜੀ।
ਹਾਂਜੀ।
ਇਹ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ।
ਹਾਂ, ਇਹ ਵੀ ਟੌਪ ਮਾਡਲ ਚ ਆ।
ਇਹ ਸਪੀਡ ਥ੍ਰੀ ਸਪੀਡ ਹੈ ਜੀ ਇਹ?
ਨਾ, ਇਹ ਟੂ ਸਪੀਡ।
ਇਹ ਟੂ ਸਪੀਡ ਦੇ ਵਿੱਚ ਹੈ ਜੀ। ਬਾਕੀ ਟਾਇਰ ਟੂਰ ਇਹ ਬੜੇ ਸੋਹਣੇ ਪਏ ਨੇ ਨਾ ਜੀ। ਤੇ ਕਿੰਨੀ ਕੁ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਹੈ ਜੀ ਚਾਰ ਲੱਖ ਤੀਹ ਹਜ਼ਾਰ।
ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਚੰਗੇ ਟਾਇਰ ਨੇ, ਪੈਂਪ ਪੰਪ ਮੂਹਰੇ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ। ਤੇ ਅਗਲਾ ਆ ਗਿਆ ਜੀ ਪੰਜਾਹ ਪੰਜਾਹ ਡੀ, ਦੋ ਹਜ਼ਾਰ ਤੇਰਾਂ ਮਾਡਲ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ। ਹਾਂਜੀ, ਡਬਲ ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਜੀ।
ਕੰਪਨੀ ਵੱਲੋਂ ਹੀ, ਕੰਪਨੀ ਵੱਲੋਂ ਹੀ ਛਤਰੀ ਆ ਕੰਪਨੀ ਵਾਲੀ।
ਇਹ ਕੰਪਨੀ ਵੱਲੋਂ ਛਤਰੀ ਆਏ।
ਹਾਂ।
ਠੀਕ ਹੈ, ਠੀਕ ਹੈ ਜੀ। ਟਾਇਰ ਇਹਦੇ ਵੀ ਮੁਰਲੇ ਤਾਂ ਖੈਰ ਹੈਗੇ ਨੇ ਸੱਠ ਸੱਤਰ ਪਰਸੈਂਟ, ਪਿਛਲੇ ਵੀ ਪੰਜਾਹ ਪਰਸੈਂਟ ਟਾਇਰ ਪਏ ਨੇ। ਤੇ ਇਹ ਕਿੰਨੇ ਦਾ ਬਣ ਜੂਗਾ ਜੀ?
ਇਹ ਤਿੰਨ ਲੱਖ ਪਚਾਸੀ ਹਜ਼ਾਰ ਕਹਿੰਦੇ, ਬਾਕੀ ਹੋ ਜੂ ਜੀ। ਹੁਣ ਟਰੈਕਟਰ ਸਾਰਾ ਓਰੀਜਨਲ ਹੈ, ਫਸਟ ਪਾਰਟੀ ਦਾ।
ਠੀਕ ਠੀਕ ਹੈ, ਠੀਕ। ਅੱਜ ਬੜਾ ਆਪਾਂ ਇੱਧਰ ਦਿਖਾ ਦਈਏ ਜੀ। ਇਹ ਟਰੈਕਟਰ ਦੀ ਕਾਫੀ ਡਿਮਾਂਡ ਰਹਿੰਦੀ ਹੈ, ਤੁਹਾਨੂੰ ਪਤਾ ਵੀ ਕਾਲੇ ਢਿੱਡ ਵਾਲਾ ਜੌਂਡੀਅਰ, ਇਹ ਵੀ ਬਹੁਤ ਘੱਟ, ਮਤਲਬ ਵੀ ਥੋੜੀ ਪੀਸ ਆਈ ਤੇ ਜੀ।
ਹਾਂਜੀ, ਇਹ ਪੰਜ ਮਾਡਲ ਹੈ ਜੀ।
ਇਹ ਪੰਜ ਮਾਡਲ ਦੇ ਵਿੱਚ ਆ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਜੀ?
ਇੰਜਨ ਗੇਅਰ ਦਾ ਪੂਰਾ ਓਕੇ ਜੀ, ਇੰਜਨ ਗੇਅਰ ਦੀ ਫੁੱਲ ਤਸੱਲੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ
ਬਾਕੀ ਟਾਇਰ ਟੂਰ ਇਹ ਵੀ ਬੜੇ ਚੰਗੀ ਕੰਡੀਸ਼ਨ ਦੇ ਵਿੱਚ ਪਏ ਨੇ, ਤੁਸੀਂ ਦੇਖ ਸਕਦੇ ਹੋ ਲਗਭਗ।
ਇੰਜਨ ਗੇਅਰ ਦਾ ਚਾਹੇ ਬੰਦਾ ਬਾਹ ਕੇ ਤਸੱਲੀ ਕਰਕੇ ਲੈ ਜਾਵੇ।
ਅੱਛਾ ਜੀ।
ਹਾਂ, ਇੰਜਨ ਗੇਅਰ ਪੂਰਾ ਵਧੀਆ ਟਰੈਕਟਰ।
ਤੇ ਬਾਹਰ ਕਿੰਨੇ ਦਾ ਜਾਊਗਾ ਜੀ ਇਹ?
ਇਹ ਤਿੰਨ ਲੱਖ ਚਾਲੀ ਹਜ਼ਾਰ ਤੇ।
ਤਿੰਨ ਚਾਰ ਦਾ ਮਿਲ ਰਿਹਾ ਵੀਰੋ। ਜੇ ਜੌਂਡੀਅਰ ਕਿਸੇ ਨੂੰ ਕੁਆਲਿਟੀ ਵਾਲਾ ਚਾਹੀਦਾ ਹੋਵੇ ਤਾਂ ਉਰੇ ਵੀਰਾਂ ਕੋਲ ਖੜਾ ਹੈ। ਉਹ ਕਾਫੀ ਇਹਦੇ ਫੈਨ ਨੇ ਜਿਹੜੇ ਭਰਾਵਾਂ ਨੂੰ ਜੌਂਡੀਅਰ ਪਸੰਦ ਆ। ਤੇ ਅਗਲਾ ਆ ਗਿਆ ਜੀ ਫਾਰਮ ਟਰੈਕ।
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਦੋ ਹਜ਼ਾਰ ਅੱਠ ਮਾਡਲ।
ਹਾਂ, ਡਬਲ ਕਲੱਚ ਜੀ।
ਡਬਲ ਕਲੱਚ ਦੇ ਵਿੱਚ ਹੈ ਇਹ।
ਹਾਂਜੀ।
ਬਾਕੀ ਟਾਇਰ ਟਰੈਕਟਰ ਪਿਆ ਬੜੀ ਸੋਹਣੀ ਕੰਡੀਸ਼ਨ ਦਾ, ਤੁਸੀਂ ਦੇਖ ਸਕਦੇ ਹੋ। ਸੋਹ ਸੂ ਬੜਾ ਘੈਂਟ, ਜਿਵੇਂ ਬੰਦੇ ਨੇ ਸੰਭਾਲ ਕੇ ਰੱਖਿਆ ਵਾ ਹੁੰਦਾ ਜੀ, ਇੱਕਣਾ ਪਿਆ। ਟਾਇਰ ਦੇ ਜਿਹੜੇ ਮੁਰਲੇ ਨੇ ਉਹ ਹੈਗੇ ਅੱਸੀ ਪਰਸੈਂਟ, ਪਿਛਲੇ ਟਾਇਰ ਵੀ ਬੜੀ ਚੰਗੀ ਹਾਲਤ ਦੇ ਵਿੱਚ ਨੇ। ਤੇ ਕਿੰਨੇ ਦਾ ਬਣ ਜੂਗਾ ਟਰੈਕਟਰ ਜੀ ਇਹ?
ਇਹ ਦੋ ਲੱਖ ਪਚਵੰਜਾ ਹਜ਼ਾਰ ਤੇ।
ਦੋ ਪਚਵੰਜਾ ਦਾ ਬਣ ਜੂਗਾ ਜੀ।
ਹਾਂਜੀ।
ਤੇ ਸੋਨਾਲੀਕਾ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ।
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ।
ਬਾਕੀ ਟਾਇਰ ਜਿਹੜੇ ਪਿਛਲੇ ਤਾਂ ਅੱਸੀ ਪਰਸੈਂਟ ਪਏ ਨੇ, ਮੂਹਰਲੇ ਟਾਇਰ ਵੀ ਹੈਗੇ ਨੇ ਲਗਭਗ ਪੰਜਾਹ ਪਰਸੈਂਟ ਦੇ ਲਗਭਗ ਪਏ ਨੇ। ਤੇ ਕਿਹੜੇ ਡਿਮਾਂਡ ਹੁਣ ਕਰਦੇ ਆਪਾਂ ਇਹਦੀ?
ਇਹ ਤਿੰਨ ਅੱਸੀ ਦਾ ਜੀ।
ਤਿੰਨ ਅੱਸੀ ਦਾ ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਇੰਜਨ ਵਗੈਰਾ ਵਧੀਆ, ਹਾਂਜੀ।
ਮੈਂ ਕਿਹਾ ਤੁਸੀਂ ਤਾਂ ਮੈਨੂੰ ਲੱਗਦਾ ਵੀ ਮਾੜਾ ਟਰੈਕਟਰ ਲਾਉਂਦੇ ਵੀ ਨਹੀਂ ਹੋਣੇ, ਕਿਉਂ?
ਹਾਂ, ਮਾਡਲ ਉੱਚੀ ਟਰੈਕਟਰ ਲਈਦਾ ਜੀ, ਜਿਵੇਂ ਮਾਡਲ ਘੱਟ ਲਈ।
ਹਾਂ, ਹਾਂਜੀ ਹਾਂਜੀ। ਨਾਲੇ ਜਿਹੜੇ ਬੰਦੇ ਨੇ ਅੱਗੇ ਚਾਰ ਪੈਸੇ ਕਮਾਉਣੇ ਹੁੰਦੇ ਨੇ, ਮਾੜਾ ਟਰੈਕਟਰ ਦਾ ਕਦੇ ਲੈ ਕੇ ਵੀ ਨਹੀਂ ਆਉਂਦਾ ਹੈਗਾ। ਤੇ ਇੱਧਰ ਜਿਹੜਾ ਮੈਸੀ ਹੈ ਜੀ, ਇਹ
ਇਹ ਛੇ ਮਾਡਲ ਹੈ ਜੀ। ਇਹ ਟਰੈਕਟਰ ਮੰਨ ਕੇ ਚਲੋ ਟਾਇਰ ਮਗਰਲੇ ਨਾਲ ਦੀ ਨਾ ਟਰੈਕਟਰ ਦੇ ਜੀ।
ਨਾਲ ਦੇ ਵਾਲੇ ਵੀ ਘੱਟ ਚੱਲਿਆ ਵਾ ਇਹ।
ਹਾਂ, ਘੱਟ ਚੱਲਿਆ ਟਰੈਕਟਰ, ਛੱਤੀ ਸੌ ਘੰਟੇ ਚੱਲਿਆ ਹੋਇਆ ਜੀ ਨਾਲ। ਨਾਲ ਦੀ ਟਾਇਰ ਟਰੈਕਟਰ ਦੇ ਖੁੱਲੇ ਖੱਲੇ ਨਹੀਂ ਹੋਇਆ ਜੀ।
ਠੀਕ ਹੈ, ਠੀਕ। ਮੂਹਰੇ ਟਾਇਰ ਤਾਂ ਲਗਭਗ ਨਵੇਂ ਵਰਗੇ ਪਏ ਨੇ ਨਾ ਜੀ।
ਹਾਂ, ਮੁੱਲ ਨਵੇਂ ਐਮ ਆਰ ਐਫ ਲਿਖਿਆ ਹੋਇਆ ਟਾਇਰਾਂ ਤੇ।
ਤੇ ਕਿੰਨੇ ਦਾ ਬਣ ਜੂਗਾ ਜੀ ਇਹ?
ਇਹ ਦੋ ਲੱਖ ਪੰਦਰਾਂ ਹਜ਼ਾਰ ਦੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਬਣ ਜੂਗਾ ਜੀ।
ਹਾਂਜੀ, ਛੇ ਮਾਡਲ ਆ, ਪੰਜਾਬ ਨੰਬਰ ਮੋਹਾਲੀ।
ਛੇ ਮਾਡਲ ਆ, ਪੰਜਾਬ ਨੰਬਰ ਆ, ਮੋਹਾਲੀ ਦਾ ਨਿਕਲਿਆ ਹੋਇਆ ਟਰੈਕਟਰ।
ਹਾਂ।
ਤੇ ਅਗਲਾ ਆ ਗਿਆ ਜੀ ਅਰਜਨ
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਦੋ ਹਜ਼ਾਰ ਬਾਰਾਂ ਮਾਡਲ।
ਹਾਂਜੀ।
ਇਹ ਥ੍ਰੀ ਸਪੀਡ ਹੋਇਆ ਵਾ ਨਾ ਜੀ?
ਇਹ ਥ੍ਰੀ ਸਪੀਡ ਹੋਇਆ ਹੈ ਜੀ।
ਸੁਪਰ ਸੀਡਰ ਵਾਸਤੇ ਜੇ ਮੇਰੇ ਭਰਾ ਨੇ ਚਲਾਉਣਾ ਹੋਵੇ ਥ੍ਰੀ ਸਪੀਡ ਦੇ ਵਿੱਚ ਆ, ਤੁਹਾਨੂੰ ਪਤਾ ਪਾਵਰ ਵੀ ਇਹਦੀ, ਤੇ ਮਤਲਬ ਅੱਠ ਉੱਠ ਫੁੱਟੇ ਨੂੰ ਆਰਾਮ ਨਾਲ ਚਲਾਈ ਜਾਂਦਾ ਹੋਊਗਾ ਜੀ।
ਹਾਂ, ਸੁਪਰ ਮੁੱਕੋ ਸੱਠ ਪਾਵਰ ਦਾ ਟਰੈਕਟਰ ਆ ਗਿਆ ਨਾ।
ਹਾਂਜੀ ਹਾਂਜੀ। ਤੇ ਕਿਹੜੀ ਡਿਮਾਂਡ ਹੁਣ ਕਰਦੇ ਆਪਾਂ ਇਹਦੀ?
ਇਹ ਡਿਮਾਂਡ ਤਿੰਨ ਚਾਲੀ।
ਤਿੰਨ ਚਾਲੀ ਡਿਮਾਂਡ ਆ, ਬਾਕੀ ਸੱਤ ਦੀ ਸਪੀਡ ਲੱਗੀ ਹੋਈ ਆ, ਉੱਪਰ ਦੇਖ ਸਕਦੇ ਹੋ। ਇਹ ਬਣ ਕਿੰਨੇ ਤੱਕ ਜਾਊਗਾ ਜੀ ਖਿੱਚੋ ਧੋ ਕੇ?
ਬਾਕੀ ਮੌਕੇ ਤੇ ਜੀ ਜਾਂ ਸੌਦਾ।
ਮੌਕੇ ਮਾਤਰਾ ਕਰ ਦੇਣਗੇ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਆਹ ਹੈਗਾ ਬਵੰਜਾ ਚਾਰ।
ਇਹ ਨੌ ਮਾਡਲ ਹੈ ਜੀ।
ਇਹ ਦੋ ਹਜ਼ਾਰ ਨੌ ਮਾਡਲ ਹੈ।
ਹਾਂਜੀ।
ਇਹਨੂੰ ਟਾਇਰ ਟੂਰ ਚੈੱਕ ਕਰਾ ਦੇ, ਰੇਡੀਅਲ ਟਾਇਰ ਪਏ ਹੋਏ ਨੇ।
ਟਾਇਰ ਤਾਂ ਨਵੇਂ ਨੇ ਚਾਰੇ ਇਹਦੇ।
ਹਾਂ, ਨਵੇਂ ਚਾਰੇ ਟਾਇਰ ਨੇ। ਬਾਕੀ ਹੁੱਡ ਲੱਗੀ ਹੋਈ ਹੈ, ਉੱਪਰ ਸਿਸਟਮ ਲੱਗਿਆ ਹੋਇਆ। ਤੇ ਵੀਰ ਜੀ ਕਿੰਨੇ ਦਾ ਬਣੂਗਾ ਜੀ?
ਇਹ ਤਿੰਨ ਅੱਸੀ ਡਿਮਾਂਡ ਆ, ਬਾਕੀ ਹੋ ਜੂ ਜੀ ਮੌਕੇ ਤੇ।
ਤਿੰਨ ਅੱਸੀ ਡਿਮਾਂਡ ਆ, ਬਾਕੀ ਹੋ ਜਾਊਗਾ।
ਹਾਂ।
ਤੇ ਮੈਸੀ ਸਮਾਰਟ ਪਚਾਨਵੇਂ ਸੌ, ਦੋ ਹਜ਼ਾਰ ਇੱਕੀ ਮਾਡਲ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਚਾਰ ਸਪੀਡਾਂ ਵਾਲਾ ਹੈ, ਸਮਾਰਟ ਆ ਗਿਆ ਜਿਹੜਾ ਇਹ।
ਠੀਕ ਹੈ, ਚਾਰ ਸਪੀਡਾਂ ਦੇ ਵਿੱਚ ਹੈ ਜੀ ਇਹ।
ਹਾਂ,
ਇਹ ਫਿਰ ਕਿੰਨੇ ਗੇਅਰ ਹੁੰਦੇ ਨੇ ਜਿਹਦੇ ਅੱਗੇ ਪਿੱਛੇ ਨੂੰ?
ਇਹ ਮੰਨ ਕੇ ਚਲੋ ਵੀ ਚਾਰ ਸਪੀਡਾਂ, ਜਿਵੇਂ ਜੌਂਡੀਅਰ ਆ ਗਿਆ ਗੇਅਰ ਪ੍ਰੋ, ਬਸ ਉਹੀ ਹਿਸਾਬ ਹੈ ਇਹਦਾ ਵੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਬਣੂਗਾ ਕਿੰਨੇ ਕੁ ਦਾ?
ਇਹ ਛੇ ਲੱਖ ਨੇ, ਬਾਕੀ ਹੋ ਜੀ ਮੌਕੇ ਤੇ।
ਛੇ ਲੱਖ ਡਿਮਾਂਡ ਆ ਬਾਈ ਜੀ। ਬਾਕੀ ਬ੍ਰਾਂਡ ਨਿਊ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਕੰਡੀਸ਼ਨ ਪੱਖੋਂ, ਰੰਗ ਪੱਖੋਂ ਪੂਰਾ ਐਨ ਮੰਨ ਕੇ ਚੱਲੋ ਵੀ ਕੋਕਾ ਪੀਸ ਪਿਆ ਟਰੈਕਟਰ। ਤੇ ਅਗਲਾ ਵੀਰ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਤਿੰਨ ਸਿਲੰਡਰ ਵਾਲਾ ਮਜਾਜ।
ਦੋ ਹਜ਼ਾਰ ਇੱਕੀ ਮਾਡਲ, ਇਹ ਵੀ ਫਿਰ ਤਿੰਨ ਸਿਲੰਡਰ ਵਾਲਾ ਆ ਗਿਆ। ਬਾਕੀ ਇਹਦੇ ਪਰ ਵੀ ਛਤਰੀ ਸੁਤਰੀ ਲੱਗੀ ਹੋਈ ਹੈ, ਉੱਪਰ ਤੁਸੀਂ ਦੇਖ ਸਕਦੇ ਹੋ ਸਿਸਟਮ ਲੱਗਿਆ ਹੋਇਆ। ਇਹ ਜਿਵੇਂ ਸਿਸਟਮ ਲੱਗੇ ਹੋਏ ਨੇ ਸਾਰੇ ਵਿੱਚੇ ਚੜ੍ਹਦੇ।
ਇਹ ਉਵੇਂ ਸਾਰਾ ਸਮਾਨ ਜੋ ਨਾਲ ਹੁੰਦਾ ਉਹ ਨਾਲ ਹੀ ਮਿਲੂ।
ਠੀਕ ਹੈ, ਠੀਕ ਹੈ ਜੀ। ਬਾਕੀ ਟਾਇਰ ਟੂਰ ਇਹਦੇ ਬੜੇ ਸੋਹਣੇ ਪਏ ਨੇ, ਲਗਭਗ ਸੱਤਰ ਪਰਸੈਂਟ ਟਾਇਰ ਹੈਗੇ ਨੇ। ਤੇ ਡਿਮਾਂਡ ਹੁਣ ਕੀ ਹੈ ਇਹਦੀ?
ਇਹ ਪੰਜ ਲੱਖ ਵੀਹ ਹਜ਼ਾਰ ਦੇ।
ਪੰਜ ਲੱਖ ਵੀਹ ਹਜ਼ਾਰ ਦਾ। ਤੇ ਅਗਲਾ ਆ ਗਿਆ
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ ਟਰੈਕਟਰ, ਨੌ ਮਾਡਲ ਜੀ, ਫਾਰਮ ਟਰੈਕ ਸੱਠ।
ਨੌ ਮਾਡਲ, ਨੌ ਜੀ, ਹਾਂ, ਦੋ ਹਜ਼ਾਰ ਨੌ ਮਾਡਲ,
ਇਹ ਵੀ ਬੜੀ ਘੈਂਟ ਕੰਡੀਸ਼ਨ ਦੇ ਵਿੱਚ ਪਿਆ, ਸੋ ਪੱਖੋਂ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਨੌ ਮਾਡਲ ਹੈ ਜੀ।
ਦੋ ਹਜ਼ਾਰ ਨੌ ਮਾਡਲ ਆ, ਪੰਜਾਬ ਨੰਬਰ ਹੈ।
ਮੁੱਢਲੇ ਟਾਇਰ ਤਾਂ ਬ੍ਰਾਂਡ ਨਿਊ ਨੇ, ਪਿਛਲੇ ਟਾਇਰ ਲਗਭਗ ਹੈਗੇ ਨੇ ਚਾਲੀ ਪਰਸੈਂਟ। ਤੇ ਕਿੰਨੇ ਦਾ ਟਰੈਕਟਰ ਬਣ ਜੂਗਾ
ਇਹ ਦੋ ਲੱਖ ਪੈਂਹਠ ਹਜ਼ਾਰ ਦਾ ਜੀ।
ਇਹ? ਜਿਵੇਂ ਇਹਨਾਂ ਨਾਲ ਜੀ ਡਰਾਵਲ ਹੁੱਕ ਡੰਡਾ ਸਾਰਾ ਕੁਝ ਹੁੰਦਾ ਜੀ ਇਹਨਾਂ ਨਾਲ?
ਹਾਂ, ਉਹ ਸਮਾਨ ਸਾਰਾ ਹੁੰਦਾ, ਉਹ ਜੋ ਵੀ ਹੋਊ ਉਹ ਮਿਲੂਗਾ ਕੁਝ।
ਠੀਕ ਹੈ, ਠੀਕ ਹੈ ਜੀ। ਲਓ ਵੀ ਤੁਹਾਡੇ ਵਾਸਤੇ ਫੋਰ ਬਾਈ ਫੋਰ ਟਰੈਕਟਰ, ਜੇ ਕਿਸੇ ਮੇਰੇ ਭਰਾ ਨੂੰ ਅੱਠ ਸੌ ਪਚਵੰਜਾ ਚਾਹੀਦਾ ਹੋਵੇ ਤਾਂ ਉਹਦੇ ਵੀਰ ਉਹਨਾਂ ਕੋਲ ਐਨ ਬਿਲਕੁਲ ਨਵਾਂ ਪਿਆ, ਤੁਸੀਂ ਦੇਖ ਸਕਦੇ ਹੋ ਕੋਕਾ ਪੀਸ ਟਰੈਕਟਰ ਆ। ਇਹ ਕਿੰਨੇ ਮਾਡਲ ਆ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ, ਤੁਸੀਂ ਟਾਇਰ ਚੈੱਕ ਕਰ ਸਕਦੇ ਹੋ, ਮੂਹਰਲੇ ਟਾਇਰ ਤਾਂ
ਹਾਂ, ਟਾਇਰ ਬੰਦੇ ਰੇਡੀਅਲ ਪਵਾ ਤੇ ਚਾਰੇ, ਮਗਰਲੀ ਵੀ ਲੈਂਸ ਦੇ ਅਗਲੇ ਵੀ।
ਠੀਕ ਹੈ ਜੀ।
ਹਾਂਜੀ,
ਇਹ ਤਾਂ ਮਤਲਬ ਮੁੱਢਲਾ ਬ੍ਰਾਂਡ ਨਿਊ ਨੇ ਹੈ ਨਾ ਜੀ?
ਹਾਂ ਜੀ, ਹਾਂ
ਇਹ ਪਿਛਲੇ ਵੀ ਲਗਭਗ ਹੈਗੇ ਨੇ ਅੱਸੀ ਨੱਬੇ ਪਰਸੈਂਟ ਟਾਇਰ।
ਹਾਂ।
ਤੇ
ਇਹ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ ਹੈ ਇਹ, ਬੜੇ।
ਸੋਲਾਂ ਦੇ ਟਾਇਰਾਂ ਵਾਲਾ ਜੀ, ਫੋਰ ਬਾਈ ਫੋਰ ਦੇ ਵਿੱਚ।
ਹਾਂ
ਇਹ ਡਿਸਟ੍ਰੀਬਿਊਟਰ ਵੀ ਹੋਗਾ ਇਹਦੇ ਲੱਗਿਆ ਹੋਇਆ ਜੀ?
ਹਾਂ, ਡਿਸਟ੍ਰੀਬਿਊਟਰ ਵੀ ਹੋਊਗਾ।
ਠੀਕ ਹੈ, ਠੀਕ ਹੈ ਜੀ। ਜੂ ਜਿਹਾ ਲੱਗਿਆ ਹੋਇਆ ਉੱਪਰ, ਜੇ ਕਿਸੇ ਭਰਾ ਨੇ ਛਤਰੀ ਲਵਾਉਣੀ ਹੋਵੇ। ਤੇ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਇਹਦੀ ਸੱਤ ਲੱਖ ਰੁਪਏ।
ਸੱਤ ਲੱਖ ਰੁਪਈਆ ਡਿਮਾਂਡ ਆ।
ਹਾਂਜੀ,
ਬਾਕੀ ਮਾੜਾ ਮੋਟਾ ਮਾਨਤਾਨ ਮਨ ਮੌਕੇ ਤੇ ਹੋ ਜਾਊਗਾ ਹਨਾ ਜੀ।
ਬਾਕੀ ਮੌਕੇ ਤੇ ਹੋ ਜੀ। ਹਾਂ,
ਹੋਰ ਵੀ ਟਰੈਕਟਰ ਖੜੇ ਨੇ ਜੀ?
ਉਹ ਉਧਰ ਖੜੇ ਨੇ।
ਆ ਜਾਓ ਜੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜ ਸੌ ਪਚਵੰਜਾ।
ਦੋ ਹਜ਼ਾਰ ਗਿਆਰਾਂ ਮਾਡਲ ਪੰਜ ਸੌ ਪਚਵੰਜਾ ਜੀ।
ਹਾਂਜੀ,
ਇੰਜਨ ਗੇਅਰ ਦਾ ਕਿਵੇਂ ਟਰੈਕਟਰ ਜੀ?
ਇੰਜਨ ਗੇਅਰ ਦਾ ਪੂਰਾ ਵਧੀਆ ਜੀ।
ਪੂਰਾ ਓਕੇ ਟਰੈਕਟਰ ਆ।
ਹਾਂ, ਪੰਜਾਬ ਨੰਬਰ ਹੈ ਜੀ।
ਹਾਂ, ਟਾਇਰ ਟੂਰ ਵੀ ਇਹਦੇ ਸੋਹਣੇ ਕੰਡੀਸ਼ਨ ਦੇ ਵਿੱਚ ਪਏ ਨੇ ਹਨਾ ਜੀ।
ਹਾਂ
ਬੈਂਪਰ ਬੰਪਰ ਮੂਹਰੇ ਦੂਜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਤਕੜਾ ਲਵਾਇਆ ਹੋਵੇ ਜੇ ਧੱਕਾ ਧੁੱਕਾ ਲਾਉਣਾ ਹੋਵੇ।
ਹਾਂ, ਇਹ ਉਧਰ ਹੁਸ਼ਿਆਰਪੁਰ ਏਰੀਆ ਦਾ।
ਤੇ ਡਿਮਾਂਡ ਕਿੰਨੀ ਕਰਦੇ ਆਪਾਂ ਇਹਦੀ?
ਡਿਮਾਂਡ ਜੀ ਇਹਦੀ ਤਿੰਨ ਲੱਖ ਚਾਲੀ ਹਜ਼ਾਰ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ ਜੀ, ਬੜਾ ਮੈਂ ਫੋਰਡ ਦੀ ਗੱਲ ਕਰਦੇ ਆ।
ਇਹ ਫਾਰਮ ਟਰੈਕ ਪੰਜਾਹ ਨੂੰ ਰੰਗ ਹੋਇਆ ਹੈ, ਛੱਤੀ ਸੌ ਫੋਰਡ ਵਾਲਾ, ਸਤਾਨਵੇਂ ਮਾਡਲ ਟਰੈਕਟਰ ਹੈ।
ਠੀਕ ਹੈ, ਸਤਾਨਵੇਂ ਵਾਲਾ ਟਰੈਕਟਰ ਆ।
ਹਾਂਜੀ।
ਉਹ ਫਾਰਮ ਟਰੈਕ ਪੰਜਾਹ ਹੈ ਜੀ।
ਹਾਂ, ਫਾਰਮ ਟਰੈਕ ਪੰਜਾਹ ਹੈ।
ਠੀਕ ਹੈ, ਠੀਕ ਹੈ ਜੀ।
ਕੋਈ ਇਹਨੂੰ ਫੋਰਡ ਹੋਈ, ਫੋਰਡ ਵਾਲੀ ਸ਼ੋਅ ਆਈ ਹੋਈ ਹੈ ਨਾ ਪੰਜਾਹ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਸਤਾਨਵੇਂ ਮਾਡਲ ਹੈ, ਇਹ ਇੱਕ ਲੱਖ ਤੀਹ ਹਜ਼ਾਰ ਦੇ।
ਇੱਕ ਲੱਖ ਤੀਹ ਹਜ਼ਾਰ ਦਾ ਜੀ।
ਹਾਂਜੀ।
ਇਹ ਅਰਜਨ ਵੀ ਸੇਲ ਵਾਸਤੇ ਕਿ ਵੈਸੇ ਹੀ ਹੈ ਜੀ?
ਇਹ ਵੀ ਸੇਲ ਵਾਸਤੇ ਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ।
ਤੇ ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ।
ਇਹਦੀ ਕਿੰਨੀ ਡਿਮਾਂਡ ਹੁਣ ਕਰਦੇ ਆਪਾਂ ਜੀ?
ਇਹ ਡਿਮਾਂਡ ਤਿੰਨ ਪੈਂਹਠ ਜੀ।
ਤਿੰਨ ਪੈਸੇ ਦਾ। ਠੀਕ ਆ, ਠੀਕ ਹੈ ਜੀ। ਬਾਈ ਇਹਦੀ ਚੰਗੀ ਤਰ੍ਹਾਂ ਦਿਖਾ ਦਿਆ ਕਰ, ਟਾਇਰ ਟੂਰ ਇਹਦੀ ਵੀ ਚੰਗੇ ਪਏ ਨੇ। ਤੇ ਅਗਲਾ ਆ ਗਿਆ ਸੋਨਾਲੀਕਾ ਡੀ I ਪੰਜਾਹ।
ਇਹ ਉੱਨੀ ਮਾਡਲ ਹੈ ਜੀ। ਇਹ ਇਹ ਵੀ ਤਿੰਨ ਸਿਲੰਡਰ ਵਾਲਾ।
ਇਹ ਵੀ ਤਿੰਨ ਸਿਲੰਡਰ ਦੇ ਵਿੱਚ ਹੈ ਜੀ? ਤਿੰਨ ਸਿਲੰਡਰ ਵਾਲਾ ਟਰੈਕਟਰ ਸੋਨਾਲੀਕਾ ਡੀ I ਪੰਜਾਹ। ਇਹ ਹੁਣ ਵੀਰੋ ਨੇ ਉਹਨਾਂ ਨੂੰ ਕੱਦੂ ਕਰਿਆ ਬਾਈ ਹਨਾ ਇਹਦੇ ਕੋਲ।
ਆ ਕੱਦੂ ਨਾਲ ਲਿਬੜੇ ਹੋਏ ਨੇ ਆਹ ਤਿੰਨੇ ਟਰੈਕਟਰ।
ਹਾਂ ਜੀ, ਨਹੀਂ ਤਾਂ ਟਰੈਕਟਰ ਬਿਲਕੁਲ ਐਨ ਪੂਰਾ ਸਾਫ ਸੁਥਰਾ ਮੰਨ ਕੇ ਚੱਲੋ ਵੀ ਸੋ ਇਹਦੀ ਨਵਿਆਂ ਵਰਗੀ ਪਈ ਹੈ।
ਹਾਂ ਨਾ, ਟਰੈਕਟਰ ਤਾਂ ਨਵਾਂ ਜੀ।
ਹਾਂਜੀ ਹਾਂਜੀ। ਤੇ ਕਿਹੜੀ ਡਿਮਾਂਡ ਹੁਣ ਕਰਦੇ ਆਪਾਂ ਇਹਦੀ?
ਇਹਦੀ ਡਿਮਾਂਡ ਹੈ ਜੀ ਚਾਰ ਲੱਖ ਪੰਦਰਾਂ ਹਜ਼ਾਰ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ।
ਬਾਕੀ ਮਾ
ਇਹਦੇ ਵਿੱਚ ਯੂਰੀਆ ਲੱਗਿਆ ਹੋਇਆ, ਸਿਸਟਮ ਲੱਗਿਆ ਹੋਇਆ ਦਾ ਪੈਣਾ। ਬਾਕੀ ਸਾਰੀ ਉਸਦੀ ਵਧੀਆ ਲੱਗੀ ਹੋਈ ਹੈ। ਹਾਂਜੀ ਵੀਰ ਜੀ, ਇਹੀ ਟਰੈਕਟਰ ਸੀ ਜਾਂ ਹੋਰ ਵੀ ਟਰੈਕਟਰ ਨੇ?
ਟਰੈਕਟਰ ਹੋਰ ਹੈ ਤਾਂ ਹੈ ਨਹੀਂ ਜੇ ਆਉਣਾ, ਇੱਕ ਨੌ ਸੌ ਤਰੇਹਠ ਵੀ ਹੈ ਫੋਰ ਵੀ ਫੋਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਉਹ ਕਿੰਨੇ ਦਾ ਬਣ ਜੂਗਾ ਜੀ?
ਉਹ ਸੱਤ ਲੱਖ ਸੱਤਰ ਹਜ਼ਾਰ ਦਾ, ਟਾਇਰ ਜਾਣੀ ਕਿ ਪਝੱਤਰ ਪਰਸੈਂਟ ਨਾਲ ਦੇ ਹੋਣਗੇ ਟਰੈਕਟਰ।
ਮਾਡਲ ਮੁੱਲ ਕਿੰਨਾ ਜੀ ਉਹ?
ਉੱਨੀ ਮਾਡਲ ਹੈ ਜੀ।
ਉਹ ਨਹੀਂ ਮਾਡਲ। ਠੀਕ ਹੈ, ਠੀਕ ਹੈ ਜੀ।
ਹਾਂਜੀ। ਛਤਰੀ ਉਹਦੀ ਵੀ ਲੱਗੀ ਹੈ ਕਨੋਪੀ ਤੇ ਮੂਹਰੇ ਵੇਟ ਬੂਟ ਲੱਗੇ ਹੋਏ ਨੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੋ, ਇਹ ਸੀ ਟਰੈਕਟਰ ਬਾਈ ਜੀ ਉਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ। ਬਾਕੀ ਬਾਈ ਆਪਣਾ ਨੰਬਰ, ਕੰਟੈਕਟ ਨੰਬਰ ਬੋਲ ਦਿਓ ਚੈਨਲ ਤੇ ਜੀ।
ਨੰਬਰ ਜੀ ਆਪਣਾ ਅਠਾਸੀ ਸੱਤ ਸੌ ਸਤਾਈ ਚੁਰਾਨਵੇਂ ਦੋ ਸੌ ਬਾਹਠ। ਤੇ ਹੋਰ ਨੰਬਰ ਨੜਿਨਵੇਂ ਇੱਕ ਸੌ ਤਰਤਾਲੀ ਤਿਰਾਸੀ ਦੋ ਸੌ ਬਾਹਠ।
ਹੋਰ ਕੋਈ ਕੰਟੈਕਟ ਨੰਬਰ ਹੈਗਾ ਜੀ? ਬਾਈ ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ ਵੀਰੋ, ਇਹ ਸੀ ਟਰੈਕਟਰ ਬਾਈ ਜੀ ਉਹਨਾਂ ਦੇ। ਬਾਕੀ ਬਾਈ ਉਹਨਾਂ ਦੀ ਲੋਕੇਸ਼ਨ ਹੈਗਾ ਹੁਸੈਨਪੁਰਾ, ਬਾਕੀ ਪਿੰਡ ਆ ਤੇ ਇਧਰ ਦੋ ਕਿਲੋਮੀਟਰ ਪੈ ਜਾਂਦਾ ਰੋਡ ਤੋਂ, ਸਰਹੰਦ ਰੋਡ ਤੇ ਪਿੰਡ ਪੈ ਜਾਂਦਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ, ਸੇਮ ਨਾਮ ਤੇ ਪੇਜ ਆ।